ਅੱਜ ਬਣਾਵਾਂਗੇ ਪਾਓ ਭਾਜੀ। ਤਾਂ ਵੀਡੀਓ ਦੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਮੱਖਣ, ਤੇ ਮੱਖਣ ਆਪਾਂ ਅਮੂਲ ਦਾ ਯੂਜ਼ ਕਰ ਰਹੇ ਹਾਂ, ਘਰ ਦਾ ਵੀ ਕਰ ਸਕਦੇ ਹੋ ਅਗਰ ਹੈ ਤਾਂ। ਤਾਂ ਇਹਦੇ ਵਿੱਚ ਕੜਾਹੀ ਵਿੱਚ ਆਪਾਂ ਮੱਖਣ ਪਾਤਾ, ਤੇ ਹੁਣ ਕੀ ਆਪਾਂ ਤਿਆਰੀ ਕਰਨੀ ਹੈ, ਇਹਨੂੰ ਪਾਓ ਭਾਜੀ ਬਣਨੀ ਕਿੱਦਾਂ ਹੈ। ਤਾਂ ਇਹਦੇ ਲਈ ਕੀ ਹੈ, ਸਭ ਤੋਂ ਪਹਿਲਾਂ ਲਸਣ, ਪਿਆਜ਼, ਅਦਰਕ ਤਿੰਨਾਂ ਨੂੰ ਕੱਟ ਕੇ ਰੱਖ ਲਿਆ ਸੀਗਾ, ਉਹ ਭੁੰਨਣੇ ਹੈ। ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ, ਜ਼ਿਆਦਾ ਬਰਾਊਨ ਨਹੀਂ ਕਰਨਾ, ਬਸ ਤੁਸੀਂ ਲਾ ਲਓ ਹਲਕੇ ਗੁਲਾਬੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਟਮਾਟਰ, ਟਮਾਟਰ ਦੋ ਤੋਂ ਤਿੰਨ, ਤੇ ਇਹਨਾਂ ਨੂੰ ਵੀ ਦੇਖੋ ਛੋਟੇ ਟੁਕੜਿਆਂ ਵਿੱਚ ਕੱਟ ਕੇ, ਤੇ ਆਪਣੇ ਹਲਕੇ ਗੁਲਾਬੀ ਰੰਗ ਹੋ ਗਿਆ ਹੈ ਪਿਆਜ਼ ਦਾ, ਤਾਂ ਇਹਦੇ ਵਿੱਚ ਆਪਾਂ ਐਡ ਕਰਾਂਗੇ ਟਮਾਟਰ। ਗੈਸ ਥੋੜ੍ਹਾ ਤੇਜ਼ ਕਰ ਦਿੰਦੇ ਆ। ਤੇ ਆਹ ਦੇਖੋ ਟਮਾਟਰ ਕਰ ਪਾਤੇ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਰਲਾ ਲੈਂਦੇ ਆ। ਅਜੇ ਆਪਾਂ ਪਾਣੀ ਐਡ ਨਹੀਂ ਕਰੂੰਗੇ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਨੂਣ ਤੇ ਹਲਕੀ ਲਾਲ ਮਿਰਚ, ਕਿਉਂਕਿ ਬਾਅਦ ਚੋਂ ਇਹਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਇਸ ਕਰਕੇ ਮਿਰਚ ਪਹਿਲਾਂ ਥੋੜ੍ਹੀ ਹਲਕੀ ਹੀ ਰੱਖਿਓ। ਤਾਂ ਇਹ ਦੋਨਾਂ ਨੂੰ ਬਲਾ ਮਿਲਾ ਕੇ ਮਿਕਸ ਕਰ ਲੈਂਦੇ ਆ। ਹਲਦੀ ਆਪਾਂ ਨਹੀਂ ਪਾਵਾਂਗੇ ਕਿਉਂਕਿ ਉਹਦੇ ਨਾਲ ਇਹਦਾ ਟੇਸਟ ਹੀ ਚੇਂਜ ਹੋ ਜਾਏਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਆਲੂ, ਉਬਾਲ ਕੇ ਰੱਖ ਲਏ ਸੀਗੇ ਉਹਨਾਂ ਨੂੰ, ਤਾਂ ਆਲੂ ਪਾ ਕੇ ਮਿਲਾ ਲੈਂਦੇ ਆ। ਹੁਣ ਆਹ ਦੇਖੋ ਰਲਾ ਕੇ ਚੰਗੀ ਤਰ੍ਹਾਂ ਆਲੂ ਬਿਲਕੁਲ ਮਤਲਬ ਕਿ ਤੁਸੀਂ ਲਾ ਲਓ ਵੀ ਮੈਸ਼ ਕੀਤੇ ਹੀ ਪਾਣੇ ਆ, ਬਿਲਕੁਲ ਇਹਦੇ ਵਿੱਚ ਮਿਲ ਜਾਣ। ਤੇ ਉਸ ਤੋਂ ਬਾਅਦ ਆਪਾਂ ਸਬਜ਼ੀਆਂ, ਗੋਭੀ ਹੈ, ਸ਼ਿਮਲਾ ਮਿਰਚ ਹੈ, ਆਪਣਾ ਮਟਰ ਹੈ, ਗਾਜਰ ਹੈ ਤੇ ਇੱਕ ਬਰੋਕਲੀ। ਜੋ ਵੀ ਸਬਜ਼ੀਆਂ ਤੁਸੀਂ ਚਾਹੁੰਦੇ ਹੋ, ਇਹਦੇ ਵਿੱਚ ਆਪਸ਼ਨਲ ਹੁੰਦੀ ਹੈ, ਜ਼ਰੂਰੀ ਨਹੀਂ ਕਿ ਇਹੀ ਸਬਜ਼ੀਆਂ ਪਾਉਣੀਆਂ, ਜੋ ਵੀ ਤੁਸੀਂ ਚਾਹੁੰਦੇ ਹੋ ਪਾ ਸਕਦੇ ਹੋ। ਤਾਂ ਹੁਣ ਇਹਨਾਂ ਨੂੰ ਪਾ ਕੇ ਆਪਾਂ ਮਸਾਲੇ ਵਿੱਚ ਚੰਗੀ ਤਰ੍ਹਾਂ ਰਲਾ ਲੈਂਦੇ ਹਾਂ। ਤੇ ਆਹ ਦੇਖੋ ਮਸਾਲਾ ਇੱਕਦਮ ਮਿਕਸ ਹੋਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਕੀ ਹੈ, ਇਹਦੇ ਵਿੱਚ ਆਪਾਂ ਇੱਕ ਇੱਕ ਗਲਾਸ ਪਾਣੀ ਪਾ ਦਿੰਦੇ ਹਾਂ ਤਾਂ ਕਿ ਸਬਜ਼ੀਆਂ ਕੀ ਹੈ ਚੰਗੀ ਤਰ੍ਹਾਂ ਗਲ ਜਾਣ। ਇਹਦੇ ਵੀ ਦੋ ਤਰੀਕੇ ਆ। ਪਹਿਲਾਂ ਕਈ ਕੀ ਹੈ ਸਬਜ਼ੀਆਂ ਉਬਾਲ ਕੇ ਉਹਨਾਂ ਨੂੰ ਫੇਰ ਚੰਗੀ ਤਰ੍ਹਾਂ ਮੈਸ਼ ਕਰਕੇ ਬਣਾਉਂਦੇ ਆ, ਤਾਂ ਅਸੀਂ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਕਿਉਂਕਿ ਇਹ ਸਬਜ਼ੀਆਂ ਇੱਦਾਂ ਕਿ ਈਜ਼ਲੀ ਸੋਫਟ ਹੋ ਜਾਣਗੀਆਂ। ਤਾਂ ਪਾਣੀ ਪਾ ਕੇ ਆਪਾਂ ਅੱਧਾ ਕੁ ਘੰਟਾ ਇਹਨੂੰ ਰੱਖੂਗੇ। ਤੇ ਇੱਧਰ ਆਪਾਂ ਹੁਣ ਪਾਓ ਸੇਕਣ ਦੀ ਤਿਆਰੀ ਕਰ ਲੈਂਦੇ ਹਾਂ। ਤੇ ਆਪਣੇ ਪਾਓ ਲਿਆਂਦੇ ਸੀਗੇ, ਇਹਨਾਂ ਨੂੰ ਗੱਬੇ ਤੋਂ ਕੱਟ ਕੇ ਆਹ ਦੇਖੋ ਇਹਨਾਂ ਨੂੰ ਚੰਗੀ ਤਰ੍ਹਾਂ ਕੱਟ ਲੈਣਾ ਹੈ। ਤੇ ਉਸ ਤੋਂ ਬਾਅਦ ਆਪਾਂ ਮੱਖਣ ਵਿੱਚ ਇਹਨਾਂ ਨੂੰ ਫਰਾਈ ਕਰੂੰਗੇ। ਪਹਿਲਾਂ ਮੱਖਣ ਲਿੱਤਾ ਤੇ ਉਹਨੂੰ ਤਵੇ 'ਤੇ ਆਪਾਂ ਗਰਮ ਕਰ ਲੈਂਦੇ ਹਾਂ। ਆਪਣਾ ਮੱਖਣ ਹੈ, ਇਹਨੂੰ ਚੰਗੀ ਤਰ੍ਹਾਂ ਤਵੇ 'ਤੇ ਫੈਲਾ ਲਓ ਤੇ ਉੱਪਰੋਂ ਆਪਾਂ ਪਾਉਂਗੇ ਪਾਓ ਭਾਜੀ ਮਸਾਲਾ। ਤੇ ਮਸਾਲਾ ਪਾ ਕੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਫੈਲਾ ਲੈਂਦੇ ਹਾਂ। ਤੇ ਹੁਣ ਜਿਹੜੇ ਆਪਾਂ ਪਾਓ ਕੱਟ ਕੇ ਰੱਖੇ ਹੋਏ ਸੀਗੇ, ਉਹਨਾਂ ਨੂੰ ਇਹਦੇ ਉੱਪਰ ਸੇਕ ਲੈਂਦੇ ਹਾਂ। ਤੇ ਆਹ ਦੇਖੋ ਚੰਗੀ ਤਰ੍ਹਾਂ ਇਹਨਾਂ ਨੂੰ ਸੇਕਣਾ ਹੈ। ਤੇ ਉਸ ਤੋਂ ਬਾਅਦ ਇੱਕ ਸਾਈਡ ਹੋ ਗਈ ਆਪਣੀ, ਤਾਂ ਇੱਦਾਂ ਹੀ ਪਲਟ ਕੇ ਆਪਾਂ ਦੂਜੀ ਸਾਈਡ ਤੋਂ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਸੇਕ ਦਿੰਦੇ ਹਾਂ।
ਤੇ ਆਪਣੀ ਇੱਕ ਹੋਰ ਤਿਆਰੀ ਹੋ ਗਈ ਹੈ, ਕਿਉਂਕਿ ਪਾਓ ਭਾਜੀ ਹੈ ਤਾਂ ਫਿਰ ਭਾਜੀ ਆਪਣੀ ਬਣ ਰਹੀ ਹੈ ਤੇ ਪਾਓ ਆਪਾਂ ਇੱਧਰ ਤਿਆਰ ਕਰ ਲਏ। ਉਸ ਤੋਂ ਬਾਅਦ ਇਹਨਾਂ ਨੂੰ ਹੁਣ ਕੀ ਆਪਾਂ ਸਰਵਿੰਗ ਪਲੇਟ ਵਿੱਚ ਰੱਖ ਦਿੰਦੇ ਹਾਂ। ਤੇ ਆਪਣੇ ਹੁਣ ਇਹ ਕੰਮ ਤਾਂ ਆਪਣਾ ਪੂਰਾ ਹੋ ਗਿਆ। ਤੇ ਉਸ ਤੋਂ ਬਾਅਦ ਹੁਣ ਦੇਖਦੇ ਹਾਂ ਕਿ ਆਪਣੀ ਸਬਜ਼ੀ ਨਾਲ ਤੁਸੀਂ ਹਰੀ ਮਿਰਚ ਵਗੈਰਾ ਵੀ ਲੈ ਸਕਦੇ ਹੋ। ਆਪਣੀ ਹੁਣ ਸਬਜ਼ੀ ਦੇਖੋ, ਇਹ ਸਾਰੀ ਕੀ ਹੈ, ਸੋਫਟ ਹੋ ਗਈ ਹੈ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਬਲੈਂਡ ਕਰਨਾ, ਚਾਹੇ ਤਾਂ ਹੱਥ ਨਾਲ ਕਰ ਲਓ। ਹੱਥ ਨਾਲ ਕਰੋਗੇ ਤਾਂ ਉਹ ਜ਼ਿਆਦਾ ਵਧੀਆ ਰਹਿੰਦਾ, ਕਿਉਂਕਿ ਮਿਕਸੀ ਜਾਂ ਮਿਕਸਰ ਵਿੱਚ ਤੁਸੀਂ ਇਹਨੂੰ ਪੀਸੋਗੇ ਤਾਂ ਉਹ ਬਿਲਕੁਲ ਪੇਸਟ ਜਿਹਾ ਬਣ ਜਾਏਗਾ। ਇਸ ਤਰ੍ਹਾਂ ਕਰੋਗੇ ਤਾਂ ਤੁਹਾਨੂੰ ਹਰੇਕ ਸਬਜ਼ੀ ਦਾ ਟੇਸਟ ਆਏਗਾ। ਤਾਂ ਇਹਨੂੰ ਅਸੀਂ ਹੱਥ ਨਾਲ ਹੀ ਬਲੈਂਡ ਕਰ ਰਹੇ ਹਾਂ। ਤੇ ਆ ਦੇਖੋ, ਆਹ ਆਪਣੀ ਇੱਕਦਮ ਮੈਸ਼ ਹੋ ਗਈ ਹੈ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਤੇ ਆ ਮਿਲਾ ਕੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਰਚ ਨੂੰ ਰਲਾਤਾ। ਤੇ ਫਾਈਨਲੀ ਆਪਾਂ ਪਾਵਾਂਗੇ ਪਾਓ ਭਾਜੀ ਮਸਾਲਾ, ਕਿਉਂਕਿ ਇਹਦਾ ਟੇਸਟ ਅਸਲੀ ਇਸ ਮਸਾਲੇ ਤੋਂ ਬਾਅਦ ਹੀ ਆਉਣਾ ਹੈ। ਤੇ ਉੱਪਰ ਗਾਰਨਿਸ਼ ਕਰਨ ਲਈ ਆਪਾਂ ਪਾ ਦਿੰਦੇ ਆ ਹਰਾ ਧਨੀਆ। ਤੇ ਇਸ ਤੋਂ ਬਾਅਦ ਆਪਣੀ ਪਾਓ ਭਾਜੀ ਤਿਆਰ ਹੈ ਤੇ ਤੁਸੀਂ ਵੀ ਬਣਾ ਕੇ ਜ਼ਰੂਰ ਦੇਖੋ।